ਉਹ ਨਹੀਂ ਨਹੀਂ, ਸਾਹਮਣੇ ਸਾਹਮਣੇ ਦੇਖ ਤੂੰ ਯਾਰ।
ਉਹ ਦੇਖ ਚੀਤਾ ਵਾ, ਉਹ ਦੇਖ ਚੀਤਾ।
ਉਹਦੇ ਯਾਰ ਭੈਣ
ਤੇਰੀ ਓਏ।
ਦੇਖ ਓਏ ਕਿੱਡਾ।
ਹੈ।
ਪੂਛ ਕਿੱਡੀ ਲੰਮੀ ਉਹਦੀ।
ਚੀਤਾ ਹੈ ਤਾਂ ਬਈ।
ਉਹ ਤਾਂ ਤੇਂਦੂਆ ਜਿਹਾ ਲੱਗਦਾ ਯਾਰ।
ਨਹੀਂ ਨਹੀਂ,
ਕਿੱਥੇ ਸੀ?
ਇੱਧਰੋਂ ਗਿਆ।
ਹੈ?
ਇੱਧਰੋਂ ਗਿਆ।
ਭੈਣ ਦੀ
ਉਹ ਇੱਧਰੋਂ ਗਿਆ, ਕਿੱਥੇ? ਉਹ ਕੱਢ, ਖੰਡਾ ਕੱਢ।
ਅਰੇ ਕੱਢ ਲਿਆ, ਕੱਢ ਲਿਆ, ਕੱਢ ਦੱਸ।
ਉਹ ਵੀ ਕੋਠੇ ਪਰ ਇਹ ਆਪਣਾ ਬੰਦੇ ਨੇ ਲੈਟਰੀਨ ਬਾਥਰੂਮ ਬਣਾਇਆ, ਉਹ ਉੱਪਰ ਰੱਖਿਆ ਪਤਾ, ਚੜਿਆ ਪਤਾ।
ਅੱਛਾ ਅੱਛਾ
ਜਿਹੜੇ ਬਾਅਦ ਚ ਬੰਦੇ ਆਏ, ਉਹਨਾਂ ਨੇ ਦੇਖਿਆ, ਮੈਨੂੰ ਘਰ ਤੋਂ ਫੋਨ ਆਇਆ ਕਹਾ ਵੀ ਤੂੰ ਕਿੱਧਰ ਨੂੰ ਗਿਆ? ਮੈਂ ਇੱਧਰ ਨੂੰ ਗਿਆ, ਚੀਤਾ ਦਿਖਾ ਮੈਨੂੰ ਵੀ, ਚੀਤਾ ਦਿਖਿਆ ਨਹੀਂ।
ਸਭ ਪੰਜੇ ਦੇ ਨਿਸ਼ਾਨ ਵੀ ਹੈਗੇ ਆ। ਇੱਕ ਹੋਰ ਵੀ ਹੈ, ਮਤਲਬ ਗਾਇਆਂ ਗੂਆਂ ਖਾਈਆਂ ਹੋਈਆਂ।
ਹਾਂ।
ਇਹ ਦੇਖ, ਇਹ ਪੰਜੇ ਦੇ ਨਿਸ਼ਾਨ ਹੈ।
ਸਵਾਗਤ ਆ ਵੀ ਮਿੱਤਰੋ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਨਾ ਆਪਾਂ ਮੋਹਾਲੀ ਆਏ ਹੋਏ ਸੀ। ਮੋਹਾਲੀ ਦੇ ਨਾਲ ਆ ਪਿੰਡ ਕੁਰੜੀ। ਕੁਰੜੀ ਪਿੰਡ ਦੇ ਵਿੱਚ ਸ਼ੇਰ ਆਇਆ ਹੋਇਆ। ਉਹ ਦੇਖੋ ਸਾਹਮਣੇ ਆਪਣਾ ਮਿੱਤਰ ਪੈਵੀ ਜਾ ਰਿਹਾ ਹੈਗਾ ਹਨਾ ਮੋਟਰਸਾਈਕਲ ਲੈ ਕੇ, ਕਿਉਂਕਿ ਇਹ ਉੱਥੇ ਦੁੱਧ ਪਾਉਣ ਜਾਂਦਾ ਹੁੰਦਾ ਤੇ ਨਾਲ ਦੇ ਪਿੰਡ ਜਿੱਥੇ ਪੈਵੀ ਦੁੱਧ ਪਾਉਣ ਜਾਂਦਾ ਹੁੰਦਾ ਉੱਥੇ ਆਇਆ ਹੋਇਆ ਸ਼ੇਰ, ਤੇ ਤਾਂ ਕਰਕੇ ਪੈਵੀ ਕਹਿੰਦਾ ਵੀ ਨਾਲ ਚੱਲੋ, ਵੀ ਕੁਝ ਪਤਾ ਨਹੀਂ ਹੁੰਦਾ, ਕਿਉਂਕਿ ਪਿੰਡ ਦੇ ਵਿੱਚ ਕਿਹਾ ਹੋਇਆਗਾ ਵੀ ਕਿਸੇ ਨੇ ਮੋਟਰਸਾਈਕਲ ਤੇ ਨਹੀਂ ਨਿਕਲਣਾ ਭਾਈ ਰਾਤ ਨੂੰ, ਕਿਉਂਕਿ ਦੋ ਸ਼ੇਰ ਆ ਜਿਹੜੇ ਉਹ ਉੱਥੇ ਦੇਖੇ ਗਏ ਆ ਨਾਲ ਦੇ ਪਿੰਡ ਕੁਰੜੀ ਦੇ ਵਿੱਚ। ਸੋ ਇਸ ਕਰਕੇ ਆਪਾਂ ਆਪਣੇ ਮਿੱਤਰ ਦੇ ਮੋਟਰਸਾਈਕਲ ਦੇ ਪਿੱਛੇ ਗੱਡੀ ਲਾਈ ਹੋਈ ਆ, ਨਾਲ ਆਪਣੇ ਡੀਸੀ ਆ ਤੇ ਸ਼ਾਸਤਰ ਵੀ ਚੱਕੇ ਹੋਏ ਆ ਪੂਰੇ ਆਪਾਂ, ਕਿਉਂਕਿ ਕੁਝ ਨਹੀਂ ਪਤਾ ਹੁੰਦਾ ਬਾਈ ਮਾੜੇ ਵਕਤ ਦਾ ਵੀ ਕਦੋਂ ਹਨਾ ਜਾਨਵਰ ਨਿਕਲ ਆਵੇ, ਕਿਉਂਕਿ ਬਹੁਤ ਇੱਥੇ ਖੌਫਨਾਕ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ ਇਸ ਪਿੰਡ ਦੇ ਵਿੱਚ, ਕੁਰੜੀ ਪਿੰਡ ਦੇ ਵਿੱਚ। ਮੈਂ ਤਾਂ ਸਮਝ ਨਹੀਂ ਆਉਂਦੀ ਯਾਰ ਵੀ ਅੱਜ ਕੱਲ ਇੰਨੇ ਸ਼ੇਰ ਪਿੰਡਾਂ ਦੇ ਵਿੱਚ ਆ ਕਿੱਥੋਂ ਗਏ ਹੈ। ਪਹਿਲਾਂ ਸਾਡੇ ਪਿੰਡਾਂ ਦੇ ਵੱਲ ਇੰਨਾ ਖੌਫ ਮਚਾਇਆ ਹੋਇਆ ਸੀਗਾ ਸ਼ੇਰ ਨੇ, ਉੱਥੇ ਫਿਰਦਾ ਰਿਹਾ, ਤੇ ਹੁਣ ਇੱਥੇ ਕੁਰੜੀ ਪਿੰਡ ਦੇ ਵਿੱਚ। ਠੀਕ ਆ, ਹੁਣ ਤਾਂ ਮੈਂ ਤਾਂ ਸਮਝ ਨਹੀਂ ਆਉਂਦੀ। ਓਏ ਉਹ ਮੋਟਰਸਾਈਕਲ ਕਿੱਥੇ ਜਾ ਵੜਿਆ ਡੀਸੀ ਹੈ?
ਰਾਹ ਬੜਾ ਖਰਾਬ।
ਉਹ ਲਾਵਾਂ ਪੈਵੀ ਨੂੰ ਫੋਨ ਲਾਵਾਂ, ਉਹਨੂੰ ਕਹਾਂ ਵੀ ਹੌਲੀ ਚੱਲ ਯਾਰ।
ਰਾਹ ਬੜਾ ਖਰਾਬ।
ਕਿਉਂਕਿ ਉਹ ਤਾਂ ਮੋਟਰਸਾਈਕਲ ਆ ਤਾਂ ਅੱਗੇ ਤੱਕ ਲੈ ਗਿਆ। ਇਹਦਾ ਰਾਹ ਬਹੁਤ ਖਰਾਬ ਆ ਯਾਰ, ਆਹ ਦੇਖ ਲੋ ਲੈ ਖੇਤਾਂ ਵਾਲਾ।
ਉਹ ਦੇਖੋ।
ਹੌਲੀ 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 ਚੱਲ ਤੂੰ, ਹੈ ਡੀਸੀ?
ਹਾਂ ਹਾਂ, ਤਾਂ ਹੀ ਆਹ ਦੇਖ ਕਿੱਡਾ ਟੋਆ।
ਜੇ ਮੂਹਰੇ ਸ਼ੇਰ ਟੱਕਰ ਆ, ਮੁਕਾਬਲਾ ਕਰਨ ਲਈ ਤਿਆਰ ਆ?
ਮੈਨੂੰ ਲੱਗਦਾ ਸ਼ੇਰ ਆ, ਉਹ ਦੇਖ।
ਹੈਂ?
ਉਹ ਦੇਖ ਮੂਹਰੇ, ਉਹ ਦੇਖ।
ਨਹੀਂ ਨਹੀਂ, ਕੁੱਤਾ ਉਹ ਤਾਂ। ਲੈ ਕੁੱਤੇ ਨੂੰ ਸ਼ੇਰ ਬਣਾਈ ਜਾਂਦਾ, ਜਾ ਯਾਰ ਡੀਸੀ। ਬਾਕੀ ਦੇਖਦੇ ਆ, ਤੂੰ ਮਾੜਾ ਜਿਹਾ ਨਾਲ ਲਾ ਚੰਗਾ, ਹੌਲੀ ਹੌਲੀ ਚੱਲ ਕੇ। ਹੈਲੋ, ਮੈਂ ਕਿਹਾ ਕੀ ਕਹਿੰਦਾ ਸੀ?
ਮੈਂ ਹੱਥ 'ਚ ਰੱਖੀ ਖੰਡਾ, ਉਰੀ ਆ ਉਹ ਚੀਤਾ।
ਅੱਛਾ, ਇੱਥੇ ਹੀ ਆ ਉਹ?
ਹਾਂ, ਬਾ ਕੋਲੇ ਆ ਉਹ।
ਠੀਕ ਆ ਠੀਕ ਆ, ਸਾਰੇ ਗੱਡੀਆਂ ਤੇ ਜਾਂਦੇ ਆ, ਤੂੰ ਇਕੱਲਾ ਹੀ ਮੋਟਰਸਾਈਕਲ ਤੇ ਆ।
ਹੋਰ ਯਾਰ, ਭੈਣ ਜਵਾਈ ਦੇ ਚੱਕਰ ਹੈ।
ਚੱਲ ਕੋਈ ਨਹੀਂ, ਪਿੱਛੇ ਹੀ ਆ। ਆਹ ਦੇਖ ਲਓ ਬਾਈ, ਆਹੀ ਪਿੰਡ ਆ ਜਿੱਥੇ ਉਹ ਚੀਤਾ ਆਇਆ ਹੋਇਆ ਹੈਗਾ ਹਨਾ। ਤੇ ਮੈਨੂੰ ਫੋਨ ਲਾ ਕੇ ਉਹਨੇ ਕਿਹਾ, ਕਹਿੰਦਾ ਵੀ ਖੰਡਾ ਹੱਥ 'ਚ ਹੀ ਰੱਖੀ। ਕੋਈ ਵੀ ਬੰਦਾ ਇੱਥੇ ਮੋਟਰਸਾਈਕਲ ਤੇ ਨਹੀਂ ਆ। ਆਹ ਦੇਖ ਲਓ ਤੁਸੀਂ, ਇਕੱਲਾ ਹੀ ਮੋਟਰਸਾਈਕਲ ਦੇ ਆ, ਸਾਹਮਣੇ ਸਾਰੇ ਗੱਡੀਆਂ ਤੇ ਜਾਂਦੇ ਆ। ਠੀਕ ਆ, ਸੁੰਨ ਸਾਨ ਰਾਸਤਾ ਜਮਾ। ਤੇ ਅੱਜ ਇਹਦੇ ਪਿੱਛੇ ਪਿੱਛੇ ਆਏ ਆ, ਸਾਡਾ ਯਾਰ ਆ ਦੋਜੀ, ਇਹਨੇ ਪਾਉਣ ਵਾਲਾ ਦੁੱਧ, ਤੇ ਇਹਦੇ ਪਿੱਛੇ ਅੱਜ ਗੱਡੀ ਲਾਉਣੀ ਪਈ ਇਹਦੀ ਸੇਫਟੀ ਦੀ ਖਾਤਰ। ਨਾਲ ਬਿਠਾਇਆ ਆਪਾਂ ਆਪਣਾ ਯਾਰ ਡੀਸੀ, ਝੋਟੇ ਬੰਦੇ ਸਾਡੇ ਨਾਲ ਆ। ਬਾਕੀ ਕੋਈ ਗੱਲ ਨਹੀਂ, ਸ਼ੇਰ ਨਾਲ ਵੀ ਦੋ ਦੋ ਹੱਥ ਕਰ ਲਾਂਗੇ, ਬਸ ਟਾਕਰਾ ਹੋਣ ਦੋ ਸਹੀ ਤੁਸੀਂ ਕੇਰਾਂ। ਕਿਉਂ ਵੀ ਡੀਸੀ?
ਉਹ ਬਈ ਹੋਣ ਦੇ ਵਾ, ਆਪਾਂ ਸੀਰੀਅਸ ਸ਼ੇਰ ਆ ਲੈਂਦੇ ਸਾਹਮਣੇ।
ਹਾਂ, ਆਹ ਵਾਲੇ ਏਰੀਏ ਜਾਓ, ਇਹ ਚੀਤਾ ਇੱਥੇ ਹੀ ਆ, ਨਾਲ ਹੀ ਚੱਲ ਉਹਦੇ।
ਉਹ ਦੇ।
ਉਹ ਪਟਾਕੇ ਮਰਾਉਂਦਾ ਜਾਂਦਾ, ਲੈ ਦੱਸ ਮੋਟਰਸਾਈਕਲ ਦੇ। ਹੁਣ ਕਾ ਡਰਨਾ, ਕੋਈ ਗੱਲ ਨਹੀਂ।
ਡਰਨਾ।
ਲੈ ਦੋਜੀ ਮੱਛਰਿਆ ਫਿਰਦਾ ਹੈ ਇੱਥੇ ਹੋਣਾ ਪੱਠਿਆਂ ਪੁੱਠਿਆਂ 'ਚ ਵੜਿਆ, ਉਹਨੂੰ ਡਰ ਡਰ ਹੈ ਨਹੀਂ, ਪਟਾਕੇ ਮਰਾਉਂਦਾ ਜਾਂਦਾ ਡਰਦਾ ਵੀ ਇਹਦੇ ਸ਼ੇਰ ਨਾ ਆ ਜੇ।
ਉਹ
ਐ ਵਾਹ ਜੀ ਵਾਹ, ਵਾਹ ਜੀ ਵਾਹ, ਦੋਜੀ ਜੀ ਵਾਹ ਜੀ ਵਾਹ, ਕੋਈ ਕਹਿ ਦੂ ਇਹਨੂੰ ਦੋਜੀ ਹੈ?
ਐ ਉਦੋਂ ਵੱਧ ਦਾ ਤੇਲ ਫੂਕ ਜਾਣਾ।
ਹਾਂ, ਰੱਖਿਆ ਬੋਲਟ, ਪਟਾਕੇ ਹੀ ਪਾਉਂਦਾ ਜਾਂਦਾ ਉਹ ਵੀ ਹੈ। ਕਹਿੰਦਾ ਸ਼ੇਰਾ ਆ ਜਾ ਜਾਣਾ ਸਾਹਮਣੇ। ਵਾਹ ਜੀ ਵਾਹ। ਹੈ ਪੈ ਵੀ ਮੈਂ ਕਿਹਾ ਕਿਹੜੇ ਪਿੰਡ ਦੇ ਵਿੱਚ ਖਾ ਗਿਆ ਬੱਚੀਆਂ ਪੁੱਛੀਆਂ ਸ਼ੇਰ?
ਹੂੰ। ਸੇਖਨ ਮਾਜਰੇ ਮਾ ਬਾਈ।
ਸੇਖਣ ਮਾਜਰੇ ਚ?
ਹਾਂ, ਸੇਖਨ ਮਾਜਰਾ।
ਅੱਛਾ,
ਮੋਹਾਲੀ 'ਚ ਪੈਂਦਾ ਇਹ ਪਿੰਡ।
ਹਾਂ, ਹੂੰ ਹੂੰ,
ਸੇਖਨ ਮਾਜਰਾ ਬਨੂੜ ਦੇ ਲਾਗੇ ਹੈ। ਆਹ ਦੇਖ, ਆਹ ਪੰਜੇ ਦੇ ਨਿਸ਼ਾਨ ਵੀ ਹੈਗੇ ਆ। ਇੱਕ ਹੋਰ ਵੀ ਹੈ, ਮਤਲਬ ਗਾਇਆਂ ਗੂਆਂ ਖਾਈਆਂ ਹੋਈਆਂ।
ਅੱਛਾ, ਹਾਂ,
ਇਹ ਦੇਖ, ਇਹ ਪੰਜੇ ਦੇ ਨਿਸ਼ਾਨ ਹੈ। ਉੱਥੇ ਪਿੰਜਰੇ ਪੁੰਜਰੇ ਵੀ ਰੱਖ ਆ ਗਏ।
ਓਏ ਹਾਂ ਓਏ, ਉਹ ਤੇਰੀ
ਅੜ ਜਾ, ਮੈਂ ਪਿੰਜਰੇ ਵੀ ਦਿਖਾਉਂਦਾ ਰੱਖੇ ਹੋਏ ਉੱਥੇ।
ਆ ਸਾਰੀਆਂ ਬੱਚੀਆਂ ਖਾ ਗਿਆ ਹੈ।
ਹਾਂ ਹਾਂ, ਇਹਦਾ ਪਿੰਜਰੇ ਵੀ ਰੱਖਦੇ ਹੁਣ ਉੱਥੇ।
ਅੱਛਾ, ਪਿੰਜਰਾ ਰੱਖਿਆ ਸ਼ੇਰ ਨੂੰ ਫੜਨ ਦੇ ਲਈ ਹੈ।
ਹਾਂ ਹਾਂ।
ਚੱਲ ਆਪਾਂ ਸਵੇਰੇ ਦਿਖਾਵਾਂਗੇ ਚੰਗਾ ਪਿੰਜਰਾ ਉਹ।
ਇਹ ਹਾਂ, ਇਹ ਦੇਖ, ਆਹ ਵੀਡੀਓ ਵੀ ਹੈ ਦੇਖ। ਇੱਥੇ ਕੁਰੜੀ ਪਿੰਡ ਦੇ ਕੋਲ ਘੁੰਮਦਾ।
ਹਾਂ,
ਹੁਣ ਦੇਖੀ ਉਹ ਆਊਗਾ ਇੱਥੇ ਸੜਕ ਤੇ।
ਆਹ ਦੇ ਉਹ ਆ ਗਿਆ, ਉਹ ਆ ਗਿਆ ਸ਼ੇਰ ਉਹਦੇ।
ਹਾਂ। ਹੂੰ।
ਅੱਛਾ, ਇੰਨਾ ਨੁਕਸਾਨ ਕਰ ਗਿਆ ਇੱਥੇ, ਫਿਰ ਤਾਂ ਰਾਤ ਨੂੰ ਨਿਕਲਦੇ ਨਹੀਂ ਹੋਣੇ ਲੋਕ।
ਬਹੁਤ ਨੁਕਸਾਨ ਹੋਇਆ ਬਾਈ ਉਰੇ ਪਿੰਡ ਦਾ। ਨਾ, ਬਹੁਤ ਘੱਟ ਲੋਕ ਘੁੰਮ ਰਹੇ, ਉਹ ਵੀ ਗੱਡੀਆਂ 'ਚ ਘੁੰਮ ਰਹੇ ਆ ਬਾਈ। ਬਹੁਤ ਘੱਟ, ਹਾਂ।
ਅੱਛਾ, ਤੇ ਪਿੰਜਰਾ ਬਣਾਤਾ ਹੈ ਪਿੰਡ ਦੇ ਵਿੱਚ।
ਹਾਂ, ਪਿੰਜਰਾ ਬਣ ਗਿਆ ਹੁਣ।
ਓਹੋ, ਤਾਂ ਬੜਾ ਬਈ ਕਹਿਰ ਹੀ ਆ ਫਿਰ ਤਾਂ ਹੈ।
ਹੋਰ ਬਾਈ, ਬਹੁਤ ਨੁਕਸਾਨ ਹੋਇਆ ਉਰੇ ਪਿੰਡ ਕਾ।
ਕੁੱਤੇ ਕਾਤੇ ਬਹੁਤ ਮਾਰਤੇ ਹੋਣੇ ਆ ਫਿਰ ਤਾਂ।
ਹਾਂ, ਕੁੱਤੇ ਵੀ ਮਰੇ ਆ ਬਾਈ ਬਹੁਤ।
ਹਾਂ,
ਕੁੱਤਿਆਂ ਦਾ ਤੈਨੂੰ ਪਤਾ ਨਾ ਕੋਈ ਦੇਖਦਾ ਨਹੀਂ ਹੈਗਾ ਯਾਰ ਉਰੇ ਵੀ ਘੁੰਮਦੇ ਫਿਰਦੇ ਰਹਾ ਨਾ।
ਪਿੰਜਰਾ ਕਿੱਥੇ ਬਣਾਇਆ ਗਾ?
ਆਹ ਸੀਨ ਮਾਜਰਾ ਪਿੰਡ ਹੈ, ਕੱਲ੍ਹ ਨੂੰ ਦਿਖਾਉਂਦਾ ਮੈਂ ਸਵੇਰੇ ਤੁਹਾਨੂੰ।
ਇੱਥੇ ਇਸੇ ਪਿੰਡ 'ਚ ਕਨਾਲ ਦੇ?
ਆਹ ਨਾਲ ਦਾ ਪਿੰਡ ਹੈ, ਨਾਨਕੀ ਕੀ ਹੈ ਮੇਰੇ ਉਹ। ਹਾਂਜੀ ਹਾਂ।
ਠੀਕ ਆ, ਠੀਕ ਆ, ਠੀਕ ਆ। ਬਾਈ ਕਹਿੰਦੇ ਤਿੰਨ ਚਾਰ ਤਾਂ ਬੱਛੀਆਂ ਖਾ ਗਿਆ, ਤੁਹਾਨੂੰ ਦਿਖਾਈਆਂ ਹੀ ਆ ਹਨਾ, ਪੈਵੀ ਦੇ ਫੋਨ ਦੇ ਵਿੱਚ ਫੋਟੋਆਂ ਨੇ। ਤੇ ਇੱਕ ਨਾਲ ਦੇ ਪਿੰਡ ਦੇ ਵਿੱਚ ਸ਼ੇਰ ਨੂੰ ਫੜਨ ਦੇ ਲਈ ਜਿਹੜਾ ਪਿੰਜਰਾ ਗਾ ਉਹ ਵੀ ਬਣਾ ਦਿੱਤਾ ਗਿਆ ਗਾ। ਇੰਨਾ ਖੌਫ ਆ, ਦੇਖ ਲਓ, ਰਾਤ ਨੂੰ ਕੋਈ ਨਿਕਲਦਾ ਨਹੀਂਗਾ ਮੋਟਰਸਾਈਕਲ ਤੇ, ਕੱਲਾ ਇਹੀ ਆ। ਤੁਹਾਨੂੰ ਮੈਂ ਦਿਖਾਇਆ ਵੀ ਸੀ, ਲੋਕੀ ਤਾਂ ਗੱਡੀਆਂ ਗੁੱਡੀਆਂ ਲੈ ਕੇ ਨਿਕਲਦੇ ਆ, ਇਹ ਪਾ ਕੇ ਢੋਲੀਆਂ ਮੋਟਰਸਾਈਕਲ ਤੇ ਝੋਟਾ ਕੱਲਾ ਹੀ ਤੁਰਿਆ ਫਿਰਦਾ ਹੈ ਪਿੰਡ ਦੇ।
ਚਾਚਾ ਜਾਂਦਾ ਨਹੀਂ ਡਰਦੇ ਮਾਰੇ।
ਹਾਂ,
ਚਾਚਾ ਕਹਿੰਦਾ ਤੂੰ ਆਪ ਜਾ ਯਾਰ, ਕਹਿੰਦਾ ਮੈਨੂੰ ਡਰ ਲੱਗਦਾ। ਹੁਣ ਫਿਰ ਮੈਂ ਆ ਰਿਹਾ ਉਰੇ।
ਪਿੰਡ ਦੇ ਕੁੱਤੇ ਕਾਤੇ ਆ ਇਕੱਠੇ ਹੋਏ ਪਏ ਆ, ਦੇਖ ਲਓ ਲੈ। ਪਿੰਡ ਦੇ ਵਿਚਾਲੇ ਸੌਣ ਨੂੰ ਮਜਬੂਰ ਹੋਏ ਪਏ ਆ। ਕਹਿੰਦੇ ਸਵੇਰੇ ਵੀ ਦੇਖਿਆ ਸੀ, ਬਾਬਾ ਦੱਸਦਾ ਸੀ।
ਹਾਂ, ਸਵੇਰੇ ਉਹ ਅੰਕਲ, ਉਹ ਵੀਰ ਖੜਿਆ, ਉਹ ਕਹਿੰਦਾ ਮੈਂ ਸਾਈਕਲ ਤੇ ਜਾ ਰਿਹਾ, ਕਹਿੰਦਾ ਵੀ ਮੈਂ, ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ।
ਹਾਂ, ਕਿੱਥੇ? ਹਾਂ
ਕਹਿੰਦਾ ਪਿਛਲਾ ਬੰਦਾ ਦੱਸ ਰਿਹਾ, ਕਹਿੰਦਾ ਉਹ ਦੇਖ ਚੀਤਾ ਘੁੰਮਦਾ ਕਹਿੰਦਾ।
ਹਾਂ,
ਹੁਣ ਉਹ ਦੇਖ ਛੱਤ ਤੇ ਇੱਕ ਕੁੱਤਾ ਚੜਿਆ ਵਾ, ਹੁਣ ਐ ਲੱਗਦਾ ਭੈਣ ਚੋ ਚੀਤਾ ਬੈਠਾ ਹੋਵੇ।
ਸਹੀ ਗੱਲ ਆ। ਇੱਥੇ ਇੰਨਾ ਦੇ ਨਾਲ ਖੌਫ ਆ ਹਨਾ ਸਾਰੇ ਪਾਸੇ ਪਿੰਡ ਦੇ ਵਿੱਚ।
ਹੋਰ
ਕੋਈ ਗੱਲ ਨਹੀਂ, ਸਵੇਰੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਹਨਾ ਨਾਲ ਦੇ ਪਿੰਡ ਜਾ ਕੇ ਜਿਹੜਾ ਸ਼ੇਰ ਨੂੰ ਫੜਨ ਦੇ ਲਈ ਜਿਹੜਾ ਉੱਥੇ ਪਿੰਜਰਾ ਬਣਾਇਆ ਹੋਇਆ। ਬਾਕੀ ਹੁਣ ਪੈਬੀ ਨੂੰ ਲੈ ਕੇ ਜਾਵਾਂਗੇ, ਆਈ ਨਹੀਂ ਪਤਾ ਰਾਹ 'ਚ ਜਾਂਦਿਆਂ ਨਹੀਂ ਮਿਲ ਜੇ ਬਾਈ। ਸਾਰਾ ਪਿੰਡ ਆ ਇੱਥੇ, ਮਤਲਬ ਪੂਰਾ ਖੌਫ ਦਾ ਮਾਹੌਲ ਆ, ਤੁਹਾਨੂੰ ਕੀ ਦੱਸੀ। ਆ ਲੋ ਕੁੱਤੇ ਕਾਤੇ ਆਏ ਆ, ਭੁੰਡਾ ਆਏ ਅੱਜ ਵੜ ਵੜ ਬਹਿਣ ਲਾਤੇ ਸ਼ੇਰ ਨੇ। ਇਹਨਾਂ ਦਾ ਜੀਣਾ ਦੁੱਭਰ ਕੀਤਾ। ਕੋਈ ਗੱਲ ਨਹੀਂ, ਕੋਈ ਨਹੀਂ, ਕੌਣ ਨਹੀਂ ਕਹਿੰਦਾ ਚੀਤਾ, ਡਰਨਾ। ਉਹ ਵੀ ਤੇਰੇ ਵਰਗਾ ਹੀ ਆ, ਉਹਦੇ ਨਾਲ ਖੜਾ ਤੇਰੇ, ਠੀਕ ਆ, ਡਰਨਾ। ਬਾਕੀ ਹੁਣ ਜਦੋਂ ਆਪਾਂ ਜਾਵਾਂਗੇ, ਜਿਹੜੇ ਰਾਹ ਤੋਂ ਦੀ ਤੂੰ ਆਇਆ ਸੀ ਉੱਥੋਂ ਦੀ ਵੀ ਆ ਹਨਾ ਉਹ ਵੀਡੀਓ, ਉਹ ਵੀ ਮੈਂ ਕਲਿੱਪ ਤੁਹਾਨੂੰ ਐਡ ਕਰਦਾ ਇਸ ਤੋਂ ਬਾਅਦ ਦੇ ਵਿੱਚ, ਤੁਸੀਂ ਦੇਖਿਓ ਜਿਹੜੇ ਰਾਹ 'ਚ ਉਹਦੀ ਪੈਵੀ ਆਇਆ ਨਾ, ਉੱਥੇ ਹੀ ਦੇਖਿਆ ਗਿਆ ਸੀਗਾ ਚੀਤਾ।
ਹੂੰ, ਹਾਂ ਉੱਥੋਂ ਹੀ। ਹਾਂ
ਤੇ ਬਾਕੀ ਚਲੋ ਚੱਲਦੇ ਆ ਹੁਣ, ਸ਼ਾਇਦ ਜਾਂਦਿਆਂ ਨੂੰ ਮਿਲ ਜੇ, ਜਾਂਦੇ ਹੋਏ ਲੱਭ ਕੇ ਦੇਖਾਂਗੇ। ਆ ਸਾਡੇ ਆਹ ਚੀਤੇ ਦਾ ਮੁਕਾਬਲਾ ਚੀਤੇ ਨਾਲ ਕਰਾਵਾਂਗੇ ਜੇ ਆਪਾਂ ਨੂੰ ਰਾਹ 'ਚ ਮਿਲ ਗਿਆ। ਪਰ ਮੈਨੂੰ ਡਰ ਬਹੁਤ ਸਤਾ ਰਿਹਾ ਚੀਤੇ ਦਾ ਵੀ ਕਿਤੇ ਆਹ ਉਹਨੂੰ ਖਾ ਖੂ ਨਾ ਜਾਵੇ। ਕਿਉਂ ਵੀ
ਸਹੀ ਗੱਲ ਹੈ, ਚੀਤਾ ਡਰ ਕੇ ਰਹਿ ਗਿਆ ਬਈ ਆਪਾਂ ਤੇ।
ਚੀਤਾ ਡਰ ਕੇ ਰਹਿ ਰਿਹਾ ਵੀ ਪੈ ਵੀ ਆ ਗਿਆ।
ਮੈਨੂੰ ਕਾਹਤੇ ਨਹੀਂ ਦਿਖ ਰਿਹਾ, ਮੈਨੂੰ ਐ ਨਹੀਂ ਸਮਝ ਆ ਰਹੀ।
ਲੈ ਤੈਨੂੰ ਦੇਖ ਕੇ ਮਰਨਾ ਉਹਨੇ,
ਹਾਂ, ਉਹੀ ਤਾਂ ਚੱਕਰ ਹੈ, ਤਾਂ ਇਹਨਾਂ ਮੈਂ ਬੁਲਟ ਤੇ ਆ ਰਿਹਾ ਦੇਖ।
ਤੇਰਾ ਭਰਾਵਾ ਖੌਫ ਆ ਪੂਰਾ।
ਹਾਂ
ਅੱਜ ਨਾ ਤੁਹਾਨੂੰ ਚੀਤੇ ਦਾ ਖੌਫ ਦਿਖਾਉਣੇ ਆ ਵੀ ਚੀਤੇ ਦਾ ਕਿੰਨਾ ਖੌਫ ਆ। ਆ ਜਾ ਬਾਈ, ਤੂੰ ਵੀ ਆ ਜਾ ਪੈ ਵੀ। ਆਹ ਦੇਖੋ ਇੱਧਰ ਕੁੱਤੇ ਸੁੱਤੇ ਪਏ ਆ ਨਾ, ਰਹਿਣ ਗਿਆ। ਉੱਠ ਓਏ, ਉੱਠੋ, ਉੱਠਦੇ ਨਹੀਂ ਨਾ। ਪੈ ਵੀ ਚੀਤੇ ਵਾਲੀ ਬਾਜ ਕੱਢੀ। ਕਿਉਂ? ਉੱਧਰ ਦੇਖ,
ਹਾਂ,
ਹੈਗਾ ਖੌਫ ਕਿ ਨਹੀਂ ਦੱਸ ਹੁਣ ਪੂਰਾ ਬੋਲੇ ਜਮਾ ਨਹੀਂ ਉੱਠੇ।
ਪੂਰਾ ਖੌਫ ਹੈ ਵੀਰ। ਮੈਂ ਸਵੇਰੇ ਡਿਊਟੀ ਜਾਂਦਾ ਵੀਰ, ਮੈਨੂੰ ਪੂਰਾ ਖੌਫ ਹੈ।
ਉਹ ਦੇਖ।
ਮੈਂ ਲਾਗੋਂ ਲੰਘਿਆ ਵੀ ਚੀਤੇ ਕੇ, ਮੈਨੂੰ ਬਾਅਦ ਪਤਾ ਲੱਗਿਆ ਵੀ ਉਹ ਚੀਤਾ ਪਿਆ।
ਅੱਛਾ,
ਮੇਰੀ ਹਿੰਮਤ ਨਹੀਂ ਪਈ, ਬਾਅਦ ਮੈਂ ਉੱਥੇ ਨੂੰ ਮੁੜ ਕੇ ਆ ਜਾ। ਦਿਨ ਮਾ ਵੀ ਇੱਕ ਬੰਦਾ ਮੈਂ
ਨਹੀਂ ਤੁਹਾਨੂੰ ਚੀਤਾ ਦਿਸਿਆ ਨਹੀਂ
ਮੈਨੂੰ ਨਹੀਂ ਦਿਸਿਆ, ਮੈਂ ਤਾਂ ਹੁਣ ਐ ਲੰਘਿਆ।
ਕੋਲ ਦੀ?
ਨਹੀਂ ਨਹੀਂ, ਮੰਨ ਲੈ ਵੀ ਇਹ ਸੜਕ ਹੈ, ਇਦਾਂ ਕੋਠਾ ਪਿਆ ਮੋਟਰ ਵਾਲਾ, ਬੰਦੇ ਨੇ ਬਈਏ ਬੁਈਏ ਰੱਖੇ, ਬਈਏ ਤਾਂ ਹੈ ਨਹੀਂ।
ਹਾਂ ਹਾਂ,
ਉਹ ਵੀ ਕੋਠੇ ਪਰ ਇਹ ਆਪਣਾ ਬੰਦੇ ਨੇ ਲੈਟਰੀ ਬਾਥਰੂਮ ਬਣਾਇਆ, ਉਹ ਉੱਪਰ ਰੱਖਿਆ ਪਤਾ, ਚੜਿਆ ਪਤਾ।
ਅੱਛਾ ਅੱਛਾ ਅੱਛਾ,
ਜਿਹੜੇ ਬਾਅਦ ਚ ਬੰਦੇ ਆਏ, ਉਹਨਾਂ ਨੇ ਦੇਖਿਆ, ਮੈਨੂੰ ਘਰ ਤੋਂ ਫੋਨ ਆਇਆ, ਕਹਾ ਵੀ ਤੂੰ ਕਿੱਧਰ ਨੂੰ ਗਿਆ? ਮੈਂ ਇੱਧਰ ਨੂੰ ਗਿਆ। ਚੀਤਾ ਦਿਖਾ ਮੈਨੂੰ, ਵੀ ਚੀਤਾ ਦਿਖਿਆ ਨਹੀਂ। ਦੋ ਕੁੱਤੇ ਦਿਖੇ, ਕੁੱਤੇ ਵੀ ਚੁੱਪ ਬੈਠੇ ਨਹੀਂ, ਕੁੱਤੇ ਭੌਂਕਾਂ ਮੈਨੂੰ ਦੇਖ ਕੇ ਵੀ ਆ ਗਿਆ, ਵੀ ਮੈਂ ਇਸ ਤਰ੍ਹਾਂ ਬੰਦਾ ਨਾ ਵੀ ਇਸ ਤਰ੍ਹਾਂ ਆ ਗਿਆ, ਕੁੱਤੇ ਦੇਖ ਕੇ ਮੈਨੂੰ
ਹਾਂ ਸਹੀ ਗੱਲ ਆ।
ਹਾਂ ਹਾਂ,
ਭੌਂਕਾਂ, ਵੀ ਦੁੱਧ ਪਾਵਾਂ ਇਹਨਾਂ ਨੂੰ, ਕੁਛ ਪਾਵਾਂ, ਮੈਨੂੰ ਭੌਂਕਾਂ।
ਹਾਂ, ਤੇ ਆ ਪੂਰਾ
ਮੈਂ ਫਿਰ ਆਂਦਾ ਉਹ ਦਿਨ ਮਾ ਵੀ ਨਾ ਵੀਰ, ਉਧਰ ਨੂੰ ਆਇਆ, ਦਿਨ ਮਾ ਵੀ ਕੱਲਾ ਨਹੀਂ ਆਇਆ, ਪਿੱਛੇ ਮੋਟਰਸਾਈਕਲ ਦੇਖਿਆ ਵੀ ਆ ਗਿਆ।
ਹਾਂ।
ਤਾਂ ਲੰਘਿਆ।
ਪੂਰਾ ਖੌਫ ਆ ਨਾ ਪਿੰਡਾਂ 'ਚ।
ਪੂਰਾ ਖੌਫ ਹੈ ਬਾਈ, ਉਹ ਫੜਦੇ ਨਹੀਂ। ਇਹ ਸਰਕਾਰ ਵੀ ਖਤਮ ਹੈ।
ਹਾਂ।
ਜੰਗਲਾਤ ਮਹਿਕਮਾ ਨਹੀਂ ਕੋਈ ਕਰ ਰਿਹਾ।
ਸਹੀ ਗੱਲ ਆ।
ਪੂਰੀ ਖਤਮ ਹੈ।
ਕਿੰਨੇ ਕੁ ਦਿਨ ਹੋ ਗਏ ਬਾਈ ਸ਼ੇਰ ਆਏ ਨੂੰ, ਚੀਤਾ ਆਏ ਨੂੰ ਇੱਥੇ?
ਇਹ 22 ਦਿਨ ਹੋ ਗਏ ਵੀਰ।
22 ਦਿਨ ਹੋ ਗਏ।
ਕੱਲ ਨੂੰ 22 ਦਿਨ ਹੋ ਜਾਣੇ।
ਇੰਨਾ ਟਾਈਮ ਹੋ ਗਿਆ ਯਾਰ ਪੈ ਵੀ?
ਹਾਂ, ਪਰਸੋਂ ਨੂੰ ਮਹੀਨੇ ਹੋ ਜਾਣਾ ਬਾਈ, ਪਰਸੋਂ ਨੂੰ ਮਹੀਨਾ ਹੋ ਜਾਣਾ।
ਨੁਕਸਾਨ ਕਿੰਨਾ ਕਰ ਗਿਆ?
ਨੁਕਸਾਨ ਤਿੰਨ ਚਾਰ ਵੱਛੀਆਂ ਖਾ ਗਿਆ ਔਰ ਗਿਆ ਗਿਆ।
ਹਾਂ।
ਸੇਖਰ ਮਾਜਰਾ। ਅੱਛਾ, ਗੁੱਜਰਾਂ ਦੀ ਮੈਂਸ ਖਾ ਗਿਆ।
ਮੈਂਸ ਖਾ ਗਿਆ?
ਮੱਝ।
ਅੱਛਾ।
ਹੁਣ ਨੁਕਸਾਨ ਸਿਰਫ ਬੰਦੇ ਦਾ ਰਹਿ ਗਿਆ, ਜਿੱਦਣ ਬੰਦੇ ਦਾ ਨੁਕਸਾਨ ਫਿਰ ਪਤਾ ਲੱਗੂਗਾ ਸਰਕਾਰਾਂ ਨੂੰ। ਸਾਡੀ ਸੜਕ ਨਹੀਂ ਬਣਾਈ, ਚੀਤਾ ਕਿਆ ਫੜੂਗੇ ਨੇ?
ਸਹੀ ਗੱਲ ਆ ਬਾਈ। ਇੱਥੇ ਤਾਂ ਫਿਰ ਜੰਗਲਾਤ ਮਹਿਕਮਾ ਜਮਾਂ ਹੀ ਫੇਲ ਆ, ਹਨਾ?
ਹਾਂ, ਖਤਮ ਸਰਕਾਰ ਹੈ ਬਾਈ।
ਚਲੋ ਬਾਕੀ ਦੇਖਦੇ ਆ ਬਾਈ, ਹੁਣ ਜਾਣਾ ਹੀ ਆ ਆਪਾਂ ਵਾਪਸ ਪਿੰਡ ਪੈਵੀ ਨੂੰ ਲੈ ਕੇ। ਲੰਬੜਦਾਰ ਹੁਣੀ ਨਹੀਂ ਡਰਦੇ, ਪਤਾ ਨਹੀਂ ਕੀ ਖਾ ਕੇ ਜੰਮੇ ਆ ਇਹ।
ਬਾਈ, ਪਾ ਦੇ।
ਉਹ ਨਹੀਂ ਨਹੀਂ, ਸਾਹਮਣੇ ਸਾਹਮਣੇ ਦੇਖ ਤੂੰ ਯਾਰ।
ਉਹ ਦੇਖ ਚੀਤਾ ਵਾ, ਉਹ ਦੇਖ ਚੀਤਾ।
ਉਹਦੇ ਯਾਰ ਭੈਣ
ਓਏ।
ਦੇਖ ਓਏ ਕਿੱਡਾ।
ਹੈਂ?
ਪੂਛ ਕਿੱਡੀ ਲੰਮੀ ਉਹਦੀ।
ਚੀਤਾ ਹੈ ਤਾਂ ਬਈ।
ਉਹ ਤਾਂ ਤੇਂਦੂਆ ਜਿਹਾ ਲੱਗਦਾ ਯਾਰ।
ਨਹੀਂ, ਨਹੀਂ।
ਕਿੱਥੇ ਸੀ?
ਇੱਧਰੋਂ ਗਿਆ।
ਹੈਂ?
ਇੱਧਰੋਂ ਗਿਆ। ਭੈਣ ਦੀ ਉਹ ਇੱਧਰੋਂ ਗਿਆ, ਕਿੱਥੇ? ਉਹ ਕੱਢ ਖੰਡਾ ਕੱਢ।
ਅਰੇ ਕੱਢ ਲਿਆ, ਕੱਢ ਲਿਆ, ਕਿੱਥੇ ਦੱਸ?
ਇੱਧਰੋਂ ਗਿਆ ਯਾਰ।
ਰੁਕਤਾ ਯਾਰ।
ਬਹੁਤ ਤੇਜ਼ ਦੌੜਿਆ, ਇੱਧਰੋਂ ਗਿਆ ਯਾਰ।
ਪੱਕਾ ਦਿਸਿਆ ਤੈਨੂੰ ਮੋਟਰਸਾਈਕਲ ਤੇ ਆਉਂਦੇ ਨੂੰ?
ਮੈਂ ਹੱਦ ਹੋਈ, ਮੈਂ ਕਿਹਾ ਰੁਕਣਾ ਦਾ।
ਉਹਦੇ ਵੀ ਜਿਹੜੀ ਉਹ SNAPCHAT ਸੀਗੀ, ਉਹ ਵੀ ਇੱਥੋਂ ਦੀ ਸੀ ਹਨਾ?
ਹਾਂ, ਇੱਥੋਂ ਦੀ ਸੀ ਉਹ ਬਾਈ। ਇੱਧਰੋਂ ਹੀ ਗਿਆ। ਇੱਧਰ ਨੂੰ ਲਾਈਟ ਮਾਰ ਉਹਦੀ ਗੱਡੀ ਦੀ।
ਕਿਵੇਂ?
ਗੱਡੀ ਦੀ ਲਾਈਟ ਮਾਰ ਇੱਧਰ ਨੂੰ ਯਾਰ।
ਗੱਡੀ ਯਾਰ ਘੁਮਾ ਕੇ ਜੇ, ਮੈਂ ਕਿਹਾ ਮੋਟਰਸਾਈਕਲ ਦੀ ਮਾਰੀ ਹੈ ਓਏ।
ਉਹ ਬੈਠਾ ਭੈਣ ਚੋ, ਉਹ ਦੇਖ, ਉਹ ਬੈਠਾ।
ਕਿੱਥੇ?
ਉਹ ਗੱਡੀ ਲੈ ਗਿਆ ਤੂੰ ਭੈਣ ਚੋ, ਸਮਾਨ ਕੱਢ ਅੰਦਰੋਂ।
ਕਿੱਥੇ ਬੈਠਾ ਯਾਰ?
ਦੇਖੋ, ਉਹ ਦੇਖ, ਸਾਹਮਣੇ ਦੇਖ ਯਾਰ, ਦਿਖ ਰਿਹਾ?
ਲਾਈਟ ਮਾਰ ਯਾਰ, ਜਰਾ ਲਾਈਟ ਮਾਰ ਇਹਦੀ ਯਾਰ, ਤੈਨੂੰ ਜਦੋਂ ਕਹੀ ਜਾਂਦਾ ਗਾ ਵੀ ਮਾੜੀ ਲਾਈਟ ਤਾਂ ਮਾਰ ਕੇ ਦੇਖ ਲੈ ਉੱਧਰ। ਉਹ ਤੂੰ ਦੁੱਧ ਨਾ ਡੋਲਦੀਂ, 20 ਕਿਲੋ ਤੇਰਾ ਭਾਰ ਆ।
ਇਹਦੀ ਕਿੱਕ ਮਾਰਾਂਗੇ ਤੇ ਫੇਰ।
ਪੈਵੀ ਤਾਂ ਕਹਿੰਦਾ ਹੈਗਾ ਵੀ ਚੀਤਾ ਦੇਖਿਆ ਵੀ ਇੱਧਰ ਨੂੰ ਜਾਂਦਾ, ਹੁਣ ਸਾਨੂੰ ਤਾਂ ਦਿਖ ਨਹੀਂ ਰਿਹਾ, ਪਤਾ ਨਹੀਂ ਇਹਨੇ ਕਿੱਥੋਂ ਦੇਖ ਲਿਆ। ਉਹ ਕੀ ਕੁੱਤਾ ਕਾਤਾ ਤਾਂ ਨਹੀਂ ਦਿਖ ਗਿਆ ਸੀ?
ਉਹ ਨਹੀਂ ਨਹੀਂ ਯਾਰ, ਹੱਦ ਹੋ ਗਈ, ਵੀਡੀਓ ਦਿਖਾ ਦਿੰਦਾ ਮੈਂ।
ਹੈਂ?
ਵੀਡੀਓ ਪਈ ਹੈ, ਵੀਡੀਓ ਪਈ ਹੈ, ਕੋਈ ਨਹੀਂ।
ਆਇਆ ਉਹਨੂੰ ਹੁਣ
ਇੱਥੇ ਬਾਈ ਨੁਕਸਾਨ ਵੀ ਬਹੁਤ ਕਰਤਾ ਚੀਤੇ ਨੇ ਹਨਾ, ਉਹ ਵੱਛੀਆਂ ਮਾਰਤੀਆਂ ਤਿੰਨ ਚਾਰ, ਇੱਕ ਗੁੱਜਰਾਂ ਦੀ ਮੱਝ ਖਾ ਗਿਆ ਤੇ ਪੂਰਾ ਇੱਥੇ ਖੌਫ ਆ। ਉੱਪਰ ਦੀ ਹੁਣ ਪੈਵੀ ਤੇ ਅਸੀਂ ਜਾਂਦੇ ਹੀ, ਕਿਉਂਕਿ ਪੈਵੀ ਇੱਥੋਂ ਦੁੱਧ ਪਾਉਣ ਆਉਂਦਾ ਨਾ ਇੱਧਰ, ਤਾਂ ਕਰਕੇ ਇਹਦੇ ਅਸੀਂ ਅੱਜ ਨਾਲ ਆਏ ਸੀ ਪਿੱਛੇ ਗੱਡੀ ਲੈ ਕੇ। ਤੇ ਇਹ ਕਹਿੰਦਾ ਵੀ ਮੈਨੂੰ ਦਿਸਿਆ ਇੱਥੇ, ਬਾਕੀ ਦੇਖਦੇ ਆ। ਤੇ ਕੱਲ੍ਹ ਨੂੰ ਆਪਾਂ ਨਾਲ ਦੇ ਪਿੰਡ ਵੀ ਜਾਵਾਂਗੇ, ਉੱਥੇ ਵੀ ਦਿਖਾਵਾਂਗੇ ਹਨਾ, ਜਿਵੇਂ ਪਿੰਜਰਾ ਪੁੰਜਰਾ ਸਾਰਾ ਪਿੰਡ ਵਾਲਿਆਂ ਨੇ ਕੀਤਾ ਹੋਇਆ ਹੈਗਾ ਜ਼ਬਰਦਸਤ ਚੀਤੇ ਨੂੰ ਫੜਨ ਦੇ ਲਈ। ਤੇ ਬਾਕੀ ਦੇਖਦੇ ਆ ਜੇ ਇੱਥੇ ਲੱਭਦਾ ਹਨਾ, ਤਾਂ ਇੱਥੇ ਦੇਖਦੇ ਆ ਜੇ ਮਿਲ ਜੇ, ਆਪਾਂ ਵੀ ਕਰੀਏ ਦੋ ਦੋ ਹੱਥ ਲਈਏ ਸਵਾਦ।
ਪੈ ਵੀ ਮੈਂ ਕਹਿਣਾ ਚੱਲ, ਜਿਆਦਾ ਭੁਲੇਖਾ ਪਿਆ ਹੋਊ ਤੇਰੇ, ਪਿੱਛੇ ਪਿੱਛੇ ਹੀ ਚੱਲਦੇ ਆ।
ਹਾਂਜੀ, ਚਲੋ ਬਾਈ। ਉਹ ਨਹੀਂ ਯਾਰ, ਭੁਲੇਖਾ ਕਾਹਤੋਂ ਬਾਈ, ਹੱਦ ਹੋ ਗਈ, ਭੁਲੇਖਾ ਨਹੀਂ ਹੈ ਯਾਰ।
ਹੈਂ, ਚੱਲ ਚਲਾ ਫਿਰ, ਪਿੱਛੇ ਪਿੱਛੇ ਆਉਣੇ ਆ ਤੇਰੇ, ਠੀਕ ਆ?
ਠੀਕ ਹੈ, ਓਕੇ ਬਾਈ, ਓਕੇ, ਠੀਕ ਹੈ।
ਨਾਲੇ ਹੌਲੀ ਚਲਾਈ ਮੋਟਰਸਾਈਕਲ, ਠੀਕ ਆ? ਤੇ ਹੁਣ ਅਸੀਂ ਬਾਈ ਘਰੇ ਪਹੁੰਚ ਚੁੱਕੇ ਆ ਤੇ ਬਾਕੀ ਤੁਸੀਂ ਦੇਖ ਹੀ ਲਿਆ ਹਨਾ ਸਾਰਾ ਵੀਡੀਓ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾਤਾ ਵੀ ਕਿੰਨਾ ਨੁਕਸਾਨ ਆ ਜਿਹੜਾ ਉਹ ਚੀਤੇ ਦੇ ਕਰਕੇ ਹੋਇਆ। ਵੱਛੀਆਂ ਕਿਹੜੇ ਪਿੰਡ ਦੀਆਂ ਜਿਹੜੀਆਂ ਮਾਰੀਆਂ ਸੀ ਪੈ ਵੀ?
ਸੇਖਨ ਮਾਜਰੇ।
ਸੇਖਣ ਮਾਜਰੇ ਦੀਆਂ ਵੱਛੀਆਂ ਮਾਰਤੀਆਂ ਤੇ ਗੁੱਜਰਾਂ ਦੀ ਇੱਕ ਮੱਝ ਹਨਾ, ਮੱਝ ਖਾ ਗਿਆ ਇੱਕ।
ਮੱਝ ਖਾ ਗਿਆ ਇੱਕ।
ਤੇ ਬਾਕੀ ਆਪਾਂ ਕੱਲ ਨੂੰ ਜਾਵਾਂਗੇ ਉਸੇ ਪਿੰਡ ਦੇ ਵਿੱਚ, ਉਹ ਸਾਰਾ ਦਿਖਾਵਾਂਗੇ ਵੀ ਕਿਵੇਂ ਪਿੰਡ ਵਾਲਿਆਂ ਨੇ ਜਿਹੜਾ ਉਹ ਪਿੰਜਰਾ ਲਾਇਆ ਹੋਇਆ ਗਾ ਵੀ ਸ਼ੇਰ ਨੂੰ ਫੜਨ ਦੇ ਲਈ, ਉੱਥੇ ਜੋ ਚੀਤਾ ਆਇਆ ਗਾ ਜਿਹੜਾ, ਤੇ ਉਹਨੂੰ ਫੜਨ ਦੇ ਲਈ ਜਿਹੜਾ ਸਾਰਾ ਤਾਮਜਾਮ ਕੀਤਾ ਹੋਇਆ, ਉਹ ਵੀ ਆਪਾਂ ਤੁਹਾਨੂੰ ਕੱਲ ਨੂੰ ਜਾ ਕੇ ਦਿਖਾਵਾਂਗੇ। ਬਾਕੀ ਯਾਰ ਦੇਖ ਲਓ, ਇੰਨਾ ਉੱਥੇ ਡਰ ਆ ਵੀ ਮੈਂ ਕਹਿਣਾ ਕੋਈ ਮੋਟਰਸਾਈਕਲ ਤੇ ਜਾਂਦਾ ਨਹੀਂਗਾ 8 ਵਜੇ ਤੋਂ ਬਾਅਦ, ਹਨਾ ਬਈ ਵੀ?
ਹਾਂ ਬਸ ਕੋਈ ਨਹੀਂ।
ਕੋਈ 8 ਵਜੇ ਤੋਂ ਬਾਅਦ ਜਾਂਦਾ ਨਹੀਂ, ਸਾਡਾ ਬਸ ਆਹੀ ਬੰਦਾ ਜਿਹੜਾ ਜਾਂਦਾ ਬੋਲਟ ਲੈ ਕੇ, ਇਹ ਤੋਂ ਬਿਨਾਂ ਮੈਂ ਕਹਿਣਾ ਹੋਰ ਕੋਈ ਬੰਦਾ ਨਹੀਂ ਜਾਂਦਾ। ਤੇ ਰਾਹ ਦੇ ਵਿੱਚ ਵੀ ਸਾਨੂੰ ਲੱਗਿਆ ਸੀ ਜਿਵੇਂ ਆ ਗਿਆ ਹੁੰਦਾ ਜਦੋਂ ਪੈਵੀ ਨੇ ਮੋਟਰਸਾਈਕਲ ਰੋਕਿਆ ਸੀ।
ਹਾਂ, ਉੱਥੇ ਹੈ ਸੀ ਬਾਈ।
ਤੇ ਬਾਕੀ ਬਾਈ ਕੱਲ ਨੂੰ ਫੇਰ ਆਪਾਂ ਉਸੇ ਪਿੰਡ ਦੇ ਵਿੱਚ ਜਾਵਾਂਗੇ ਹਨਾ, ਜੋ ਵੀ ਪਿੰਜਰਾ ਪੁੰਜਰਾ ਪਿੰਡ ਵਾਲਿਆਂ ਨੇ ਬਣਾਇਆ ਹੋਇਆ ਗਾ ਚੀਤੇ ਨੂੰ ਫੜਨ ਦੇ ਲਈ, ਸਾਰਾ ਕੁਝ ਆਪਾਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਤੇ ਜਿਉਂਦੇ ਵਸਦੇ ਰਹੋ ਸਾਰੇ ਜਾਣੇ, ਅਸੀਂ ਵੀ ਸੌਣ ਲੱਗੇ ਆ ਤੇ ਤੁਸੀਂ ਵੀ ਹੁਣ ਸੌਂ ਜਾਓ। ਲਵ you ਸਾਰੇ ਜਾਣੇ।